ਪੰਜਾਬ ਅੰਦਰ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਰੀਬ 62 ਸਾਲਾ ਔਰਤ ਵੱਲੋਂ ਆਪਣੇ ਕਰੀਬ 30 ਸਾਲਾ ਆਸ਼ਕ ਨਾਲ ਮਿਲ ਕੇ ਪ੍ਰੇਮ ਸੰਬੰਧਾਂ ਵਿੱਚ ਰੋੜਾ ਬਣਦੀ ਆਪਣੀ 25 ਤੋਂ 26 ਸਾਲ ਦੀ ਧੀ ਦਾ ਕ+ਤ+ਲ ਕਰ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੇ ਸ਼ਹਿਰ ਨਾਭਾ ਤੋਂ ਇਹ ਖਬਰ ਸਾਹਮਣੇ ਆਈ ਹੈ। ਇੱਥੇ ਇਸ਼ਕ ਵਿੱਚ ਅੰਨ੍ਹੀ ਹੋਈ ਕਲਯੁਗੀ ਮਾਂ ਨੇ ਪ੍ਰੇਮੀ ਨਾਲ ਮਿਲ ਕੇ ਉਹਦੇ ਨਜਾਇਜ਼ ਸੰਬੰਧਾਂ ਵਿੱਚ ਰਿਸ਼ਤੇ ਵਿੱਚ ਅੜਿੱਕਾ ਬਣ ਰਹੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਭੇਜ ਦਿੱਤਾ। ਪੁਲਿਸ ਨੇ ਕਲਯੁਗੀ ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਐਸਐਚਓ ਕੋਤਵਾਲੀ ਜਸਵਿੰਦਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਾਂ ਵੱਲੋਂ ਆਪਣੀ ਧੀ ਦਾ ਕ+ਤ+ਲ ਕੀਤਾ ਗਿਆ। ਨਾਭਾ ਪੁਲਿਸ ਨੇ ਤਿੰਨ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਵੱਲੋਂ ਪ੍ਰੇਮੀਆਂ ਸਮੇਤ ਮਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਲੜਕੀ ਆਪਣੀ ਮਾਂ ਨੂੰ ਗਲਤ ਕੰਮ ਤੋਂ ਰੋਕਦੀ ਸੀ, ਜਿਸ ਕਰਕੇ ਆਪਣੇ ਆਸ਼ਕਾਂ ਨਾਲ ਮਿਲ ਕੇ ਕ+ਤ+ਲ ਕੀਤਾ ਗਿਆ। ਉਕਤ ਮੁਲਜ਼ਮਾਂ ਵੱਲੋਂ ਪਹਿਲਾਂ ਲੜਕੀ ਦੇ ਅੱਖਾਂ ਵਿੱਚ ਮਿਰਚਾਂ ਪਾਈਆਂ ਗਈਆਂ, ਫਿਰ ਸੋਟਾ ਮਾਰ ਕੇ ਬੇਹੋਸ਼ ਕੀਤਾ ਗਿਆ ਤੇ ਬਾਅਦ ਵਿੱਚ ਬੜੀ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਲੜਕੀ ਦੇ ਮੂੰਹ ਤੇ ਗਰਦਨ ਤੇ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੇਰ ਰਾਤ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਨਾਭਾ ਦੀ ਸਰਕਾਰੀ ਹਸਪਤਾਲ ਵਿੱਚ ਰਖਵਾ ਦਿੱਤਾ। ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਬੀਤੀ ਰਾਤ 7 ਵਜੇ ਇਹਨਾਂ ਦੇ ਘਰ ਅੰਦਰੋਂ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਜਦੋਂ ਗੇਟ ਖੜਕਾਇਆ ਤਾਂ ਕਿਸੇ ਨੇ ਗੇਟ ਨਹੀਂ ਖੋਲ੍ਹਿਆ, ਕਿਉਂਕਿ ਜਦੋਂ ਲੜਕੀ ਦਾ ਕ+ਤ+ਲ ਹੋਇਆ ਤਾਂ ਉਹ ਘਰ ਵਿੱਚ ਇਕੱਲੀ ਸੀ। ਉਸ ਦੀ ਮਾਤਾ ਆਪਣੀ ਬੇਟੀ ਦੇ ਘਰ ਗਈ ਹੋਈ ਸੀ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਕਿ ਮ੍ਰਿਤਕ ਲੜਕੀ ਦੀ ਮਾਤਾ ਦੇ ਨਜਾਇਜ਼ ਸਬੰਧ ਕਿਸੇ ਵਿਅਕਤੀ ਨਾਲ ਸਨ ਤੇ ਲੜਕੀ ਅਕਸਰ ਹੀ ਆਪਣੀ ਮਾਤਾ ਨੂੰ ਇਸ ਕੰਮ ਤੋਂ ਰੋਕਦੀ ਸੀ।
ਜਿਹੜਾ ਇਹ ਕ+ਤ+ਲ ਹੋਇਆ ਸੀਗਾ ਜੀ ਕੁਝ ਦਿਨ ਪਹਿਲਾਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕ+ਤ+ਲ ਨਾ ਆਪਣਾ ਲੜਕੀ ਹੈ ਜੀ ਅਨੂ, ਉਹਦਾ 26 ਸਾਲ ਦੀ ਉਮਰ ਆ, ਉਹਦਾ ਕ+ਤ+ਲ ਹੋਇਆ ਸੀਗਾ। ਇਹਦੀ ਵਜ੍ਹਾ ਰੰਜਿਸ਼ ਇਹ ਸੀਗੀ, ਇਹਦੀ ਮਦਰ ਦਾ ਇੱਕ ਲੜਕਾ ਸਤਿਗੁਰੂ ਨਾਲ, ਉਹਦੇ ਨਾਲ ਰਿਲੇਸ਼ਨ ਸੀਗਾ। ਲੜਕੀ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਸੀਗਾ ਤਾਂ ਇਹ ਲੜਕੀ ਉਹਨੂੰ ਆਪਣੀ ਮਾਤਾ ਨੂੰ ਤੇ ਮੁੰਡੇ ਨੂੰ ਮਿਲਣ ਤੋਂ ਰੋਕਦੀ ਸੀਗੀ। ਜਦੋਂ ਮੁੰਡਾ ਲੜਕਾ ਘਰੇ ਆਉਂਦਾ ਸੀਗਾ ਤਾਂ ਵੀ ਉਹ ਲੜਾਈ ਝਗੜਾ ਕਰਦੀ ਸੀਗੀ। ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਵੀ ਆਪਾਂ ਇਸ ਨੂੰ ਰਸਤੇ ਤੋਂ ਹਟਾ ਦਿੰਦੇ ਹਾਂ, ਵੀ ਜਿਹੜਾ ਘਰ ਆਪਾਂ ਉਹ ਵੇਚ ਕੇ ਉਦੋਂ ਬਾਅਦ ਕਿਤੇ ਹੋਰ ਸ਼ਿਫਟ ਹੋ ਜਾਂਗੇ, ਵੀ ਹੁਣ ਜਿੰਨਾ ਚਿਰ ਇਹ ਹੈਗੀ ਆ ਤੇ ਆਪਣਾ ਵੀ ਆਪਾਂ ਇਕੱਠੇ ਨਹੀਂ ਰਹਿ ਸਕਦੇ। ਫਿਰ ਇਹ ਲੜਕੇ ਨੇ ਆਪਣਾ ਮਿੱਤਰ ਆ ਗੁਰਸ਼ਰਨ ਏਲੀਅਸ ਬਿੱਲਾ, ਉਹਦੇ ਨਾਲ ਮਿਲ ਕੇ ਪਲੈਨਿੰਗ ਕੀਤੀ ਵੀ ਇਹਨੂੰ ਮਾਰਦੇ ਆ। ਬਿੱਲੇ ਦਾ ਰੋਲ ਸੀਗਾ, ਉਹ ਇਹਨੂੰ ਛੱਡ ਕੇ ਗਿਆ ਸੀਗਾ ਇਹਦੇ ਘਰੇ ਤੇ ਉਦੋਂ ਬਾਅਦ ਮਰਡਰ ਕਰਨ ਤੋਂ ਬਾਅਦ ਲੈ ਕੇ ਜਾਂਦਾ ਤੇ ਇਹਨੇ ਫਿਰ ਜਿਹੜਾ ਸਤਿਗੁਰ ਸੀਗਾ, ਇਹਨੇ ਲੜਕੀ ਨੂੰ ਜਿਹੜਾ ਖੱਪਰਾ ਹੁੰਦਾ ਆਪਣਾ, ਉਹਦੇ ਨਾਲ ਉਹਦੇ ਸਿਰ 'ਚ, ਮੂੰਹ 'ਤੇ ਵਾਰ ਕਰਕੇ ਤੇ ਉਹਨੂੰ ਮਾਰਤਾ ਸੀਗਾ।
ਇਹ ਸਰ, ਇਹਦੇ ਵਿੱਚ ਕੀ ਕੀ ਇਹਨਾਂ ਨੇ ਕੀ ਕੀ ਵਰਤਿਆ ਗਿਆ ਜੀ, ਕਿਹੜੇ ਕਿਹੜੇ ਹਥਿਆਰ ਵਰਤੇ ਗਏ?
ਇਹਦੇ 'ਚ ਪਹਿਲਾਂ ਤਾਂ ਇਨੀਸ਼ੀਅਲੀ ਜਿਹੜਾ ਆਪਣਾ ਸੋਟਾ ਹੁੰਦਾ, ਸੋਟੇ ਨਾਲ ਉਹਦੇ ਸਿਰ 'ਚ ਵਾਰ ਕਰਕੇ ਉਹਨੂੰ ਬੇਹੋਸ਼ ਕਰਤਾ ਸੀਗਾ ਉਹਨੇ। ਉਸ ਤੋਂ ਬਾਅਦ ਫਿਰ ਕਮਰੇ ਦੇ ਵਿੱਚ ਲਿਜਾ ਕੇ ਉਹਦੇ ਮੂੰਹ ਦੇ ਉੱਤੇ ਉਹ ਖੱਪਰੇ ਨਾਲ ਵਾਰ ਕੀਤੇ ਸੀਗੇ, ਉਹਦੇ ਨਾਲ ਉਹਦੀ ਡੈਥ ਹੋ ਗਈ ਸੀ।
ਇਹ ਸਾਰੇ ਬੰਦੇ ਨਾਭੇ ਦੇ ਨੇ ਜੀ ਇਹ?
ਹਾਂਜੀ, ਇਹ ਬੰਦੇ ਨਾਭੇ ਦੀ।
ਪਹਿਲਾਂ ਵੀ ਸਰ ਇਹਦੇ ਉੱਪਰ ਇਹਨਾਂ ਉੱਪਰ ਕੋਈ ਕੇਸ ਕੁਸ ਚੱਲਦਾ ਜੀ?
ਇਹ ਜਿਹੜਾ ਸਤਿਗੁਰ ਹੈ, ਇਹਦੇ ਉੱਪਰ ਲੜਾਈ ਝਗੜੇ ਦਾ ਪਹਿਲਾਂ ਇੱਕ ਕੇਸ ਦਰਜ ਹੋਇਆ।
ਤੇ ਸਰ, ਇਹਦੇ ਵਿੱਚ ਹੁਣ ਕਿ ਮਰਡਰ ਦੇ ਵਿੱਚ ਕਿੰਨੇ ਕੁ ਬੰਦੇ ਇਨਵੋਲਵ ਨੇ ਜੀ ਟੋਟਲ?
ਟੋਟਲ ਤਿੰਨ ਬੰਦੇ ਇਨਵੋਲਵ ਨੇ ਜੀ। ਸਤਿਗੁਰ ਆ, ਦੂਜਾ ਗੁਰਸ਼ਰਨ ਆ, ਤੀਜੀ ਲੜਕੀ ਦੀ ਮਦਰ ਅਰੁਣਾ। ਇਹ ਤਿੰਨੇ ਅਰੈਸਟਡ ਨੇ ਤੇ ਜਿਹੜਾ ਵੈਪਨ ਸੀਗਾ ਉਹ ਰਿਕਵਰ ਹੋ ਗਿਆ।
ਇਹ ਮੁੰਡਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹ?
ਜਿਹੜਾ ਸਤਿਗੁਰ ਆ ਜੀ, ਉਹਦੀ 30 ਸਾਲ ਦੀ ਉਮਰ ਆ ਤੇ ਜਿਹੜਾ ਮੁੰਡਾ ਗੁਰਸ਼ਰਨ ਆ, ਉਹਦੀ 17 ਸਾਲ ਦੀ ਉਮਰ ਆ, ਜੁਵਨਾਈਲ ਆ ਉਹ, ਤੇ ਜਿਹੜੀ ਉਹ ਇਹਦੀ ਮਦਰ ਸੀਗੀ, ਉਹਦੀ 62 ਸਾਲ ਦੀ ਉਮਰ ਆ।
ਹੁਣ ਅੱਗੇ ਸਰ ਪੁਲਿਸ ਕੀ ਕਰ ਰਹੀ ਹੈ ਜੀ?
ਇਹਨਾਂ ਦਾ ਰਿਮਾਂਡ ਲਿੱਤਾ ਹੋਇਆ ਜੀ ਤੇ ਹੁਣ ਪੇਸ਼ ਕਰਕੇ ਇਹਨਾਂ ਨੂੰ ਫਰਦਰ ਜਿਹੜੇ ਇਨਵੈਸਟੀਗੇਸ਼ਨ ਆ ਉਹ ਕੰਪਲੀਟ।